ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ। ਭੈਣ ਜੀ, ਤੁਸੀਂ ਕਦੋਂ ਆਏ ਕਨੇਡਾ ਦੇ ਵਿੱਚ?
ਹਾਂਜੀ, ਮੈਂ ਉੱਨੀ ਸੌ ਨੜਿਨਵੇਂ ਵਿੱਚ ਕਨੇਡਾ ਆਈ ਸੀ।
ਉੱਨੀ ਸੌ ਨੜਿਨਵੇਂ ਦੇ ਵਿੱਚ।
ਹਾਂਜੀ।
ਤੇ ਮੈਰਿਜ ਕਦੋਂ ਹੋਈ?
ਹਾਂਜੀ, ਮੈਂ ਉੱਨੀ ਸੌ ਨੜਿਨਵੇਂ ਵਿੱਚ ਹੀ ਹੋਈ ਸੀ।
ਓਕੇ। ਭੈਣ ਜੀ, ਤੁਸੀਂ ਵੀਰ ਜੀ ਹੋਰਾਂ ਨੂੰ ਲੈ ਕੇ ਆਏ ਜਾਂ ਵੀਰ ਜੀ ਤੁਹਾਨੂੰ ਲੈ ਕੇ ਆਏ?
ਹਾਂਜੀ, ਨਹੀਂ, ਇਹ ਮੈਨੂੰ ਲੈ ਕੇ ਆਏ ਸੀ।
ਓਕੇ।
ਹਾਂਜੀ।
ਤੁਸੀਂ ਅੱਜ ਕਨੇਡਾ ਦੀਆਂ ਸੜਕਾਂ ਦੇ ਉੱਪਰ ਇੱਕ ਮਾਤਾ ਭਾਗ ਕੌਰ ਦੀ ਚੇਤਨਾ ਦੀ ਵਾਰਸ ਬਣ ਕੇ ਇੱਕ ਬੜੇ ਸੋਹਣੇ ਗੁੱਡ ਡਰਾਈਵਰ ਦੇ ਤੌਰ ਤੇ ਤਰਵੰਜਾ ਫੁੱਟ ਵਾਲਾ ਟਰੱਕ ਚਲਾ ਰਹੇ ਹੋ।
ਹਾਂਜੀ।
ਤੁਸੀਂ ਪੰਜਾਬ ਦੇ ਅੰਦਰ ਕੋਈ ਗੱਡੀ ਚਲਾਈ ਸੀ?
ਹਾਂਜੀ, ਨਹੀਂ।
ਕੋਈ ਸਕੂਟਰ, ਕਾਰ?
ਹਾਂਜੀ, ਨਹੀਂ, ਕੁਛ ਨਹੀਂ ਚਲਾਇਆ, ਸਾਈਕਲ ਵੀ ਘੱਟ ਹੀ ਚਲਾਇਆ ਸੀ।
ਵਾਹ, ਕਮਾਲ ਹੋ ਗਈ।
ਹਾਂਜੀ।
ਕਿਤਨੇ ਇਹ ਸੁਣ ਕੇ ਸਾਡੇ ਬੱਚਿਆਂ ਦੇ ਅੰਦਰ ਸਰਵਾਈਵਲ ਸਕਿੱਲ ਪੈਦਾ ਹੋਏਗੀ। ਜਦੋਂ ਤੁਸੀਂ ਕਨੇਡਾ ਆਏ ਤੇ ਤੁਹਾਡੇ ਮਨ ਅੰਦਰ ਇੱਕ ਕਿੱਦਾਂ ਖਿਆਲ ਆਇਆ?
ਹਾਂਜੀ, ਮੈਂ ਇਹਨਾਂ ਨਾਲ ਗਈ ਸੀ ਟਰੱਕ ਤੇ, ਇਹ ਚਲਾਉਂਦੇ ਹੁੰਦੇ ਸੀ ਕਿ ਜਦੋਂ ਮੈਂ ਟਰੱਕ ਸਟਾਪ ਤੇ ਗੋਰੀਆਂ ਨੂੰ ਦੇਖਿਆ, ਫਿਰ ਮੈਂ ਇਹਨਾਂ ਨੂੰ ਕਿਹਾ ਸੀ ਵੀ ਮੇਰਾ ਵੀ ਜੀ ਕਰਦਾ ਟਰੱਕ ਦਾ ਲਾਇਸੈਂਸ ਲੈ ਲਵਾਂ।
ਅੱਛਾ, ਤੇ ਲਾਇਸੈਂਸ ਲੈਣ ਤੋਂ ਬਾਅਦ ਫਿਰ ਕਿੰਨੇ ਚਿਰ ਦੀ ਟ੍ਰੇਨਿੰਗ ਕੀਤੀ ਜੀ?
ਹਾਂਜੀ। ਹਾਂਜੀ, ਜਦੋਂ ਲਾਇਸੈਂਸ ਵਾਲੇ ਨੇ ਟ੍ਰੇਨਿੰਗ ਕਰਾਈ ਸੀ ਕਿ ਪਹਿਲਾਂ।
ਓਕੇ, ਠੀਕ ਹੈ।
ਹਾਂਜੀ।
ਤੇ ਫਿਰ ਸਟਾਰਟਿੰਗ ਤੇ ਕੀ ਕੀ ਤੁਹਾਨੂੰ ਪ੍ਰੋਬਲਮਸ ਆਉਂਦੀਆਂ ਰਹੀਆਂ ਬਤੌਰ ਟਰੱਕ ਡਰਾਈਵਰ?
ਹਾਂਜੀ, ਨਹੀਂ, ਪਹਿਲਾਂ ਤਾਂ ਅਸੀਂ ਦੋਨੇ ਜਾਣੇ ਟੀਮ ਹੀ ਚੱਲਦੇ ਸੀ, ਇੰਨੀ ਕੋਈ ਨਹੀਂ ਪ੍ਰੋਬਲਮ ਆਈ ਸੀ, ਹਨਾ।
ਹਾਂਜੀ ਹਾਂਜੀ
ਹਾਂਜੀ, ਫਿਰ ਜਦੋਂ ਜਿੱਦਾਂ ਦੋ ਹਜ਼ਾਰ ਦੋ ਤੋਂ ਬਾਅਦ ਦੇ ਵਿੱਚ ਟੌਂਚ ਸਟਾਰਟ ਕੀਤਾ, ਫਿਰ ਥੋੜਾ ਜਿੱਦਾਂ ਥੋੜਾ ਕੁ ਟਾਈਮ ਪ੍ਰੋਬਲਮ ਆਈਆਂ, ਪਰ ਹੁਣ ਤਾਂ ਜਿੱਦਾਂ ਨਾਰਮਲ ਲੱਗਦਾ।
ਹਾਂਜੀ ਓਕੇ।
ਹਾਂਜੀ।
ਤੇ ਇਸ ਐਕਸਪੀਰੀਅੰਸ ਦੇ ਵਿੱਚੋਂ ਹੋਰ ਤੁਸੀਂ ਨਵਾਂ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਤੇ ਇਹ ਕਹਿਣਾ ਚਾਹੁੰਦੀ ਹਾਂ ਵੀ ਸਿੱਖੀ ਸਰੂਪ 'ਚ ਵੀ ਆਪਾਂ ਜਿੱਦਾਂ ਬਹੁਤ ਕੁਝ ਕਰ ਸਕਦੇ ਹਾਂ, ਆਪਾਂ ਦੂਸਰੇ ਵੱਲ ਦੇਖਣ ਦੀ ਲੋੜ ਨਹੀਂ। ਮੈਂ ਸਿੱਖ ਬੱਚਿਆਂ ਨੂੰ ਇਹ ਬੇਨਤੀ ਕਰਨੀ ਚਾਹੁੰਦੀ ਹਾਂ ਕਿ ਉਹ ਕੇਸਾਂ ਦੀ ਬੇਅਦਬੀ ਨਾ ਕਰਨ, ਨਿਤਨੇਮੀ ਹੋਣ ਅਤੇ ਮਾਪਿਆਂ ਦੇ ਆਗਿਆਕਾਰੀ ਬਣਨ। ਮੈਂ ਵੀ ਇੱਕ ਔਰਤ ਹਾਂ ਜੋ ਕਿ ਅੱਜ ਦੁਨੀਆ ਦੀਆਂ ਨਜ਼ਰਾਂ ਮੇਰੇ ਤੇ ਹਨ। ਗੁਰੂ ਸਾਹਿਬ ਸਾਡੇ ਹਮੇਸ਼ਾ ਅੰਗ ਸੰਗ ਹਨ, ਸਾਨੂੰ ਕਿਸੇ ਗੱਲ ਦੀ ਕੋਈ। ਹਾਂਜੀ, ਅਸੀਂ ਦਸਵੀਂ ਕਲਾਸ ਜਿੱਦਾਂ ਸਿੱਧਵਾਂ ਦੋਨਾਂ ਕੀਤੀ ਆ ਤੇ ਉਸ ਤੋਂ ਬਾਅਦ ਅਸੀਂ ਹਿੰਦੂ ਕੰਨਿਆ ਕਾਲਜ ਕਪੂਰਥਲਾ।
ਹਾਂਜੀ। ਜਦੋਂ ਤੁਸੀਂ ਉੱਥੇ ਸਕੂਲ 'ਚ ਪੜ੍ਹਦੇ ਸੀ, ਤੁਹਾਡੀਆਂ ਕਲਾਸ ਫੈਲੋਜ਼ ਜਿਹੜੀਆਂ ਸਨ ਤੁਹਾਡੇ ਨਾਲ, ਤੇ ਕੀ ਉਹਨਾਂ ਨੂੰ ਲੱਗਦਾ ਸੀ ਕਿ ਕਦੀ ਰਾਜਵਿੰਦਰ ਵਿਦੇਸ਼ਾਂ ਦੀਆਂ ਧਰਤੀਆਂ ਧਰਤੀ ਤੇ ਟਰੱਕ ਚਲਾਏਗੀ?
ਹਾਂਜੀ, ਨਹੀਂ, ਹੁਣ ਵੀ ਜਦੋਂ ਕਿਤੇ ਇਦਾਂ ਵੀ ਪਿੰਡ ਵਿੱਚ ਕੋਈ ਗੱਲ ਹੁੰਦੀ, ਟਰੱਕ ਚਲਾਉਂਦੀ ਆ, ਤਾਂ ਉਹ ਤਾਂ ਜਿੱਦਾਂ ਬਹੁਤ ਹੈਰਾਨ ਹੋ ਜਾਂਦੀਆਂ।
ਓਕੇ। ਤੇ ਤੁਹਾਡੀ ਕੋਈ ਐਸੀ ਕਲਾਸ ਫੈਲੋ ਜਿਹਦੇ ਨਾਲ ਤੁਹਾਡਾ ਹੁਣ ਇਸ ਵੇਲੇ ਸੰਪਰਕ ਚੱਲ ਰਿਹਾ ਹੋਵੇ ਤੇ ਜਿਹੜੀਆਂ ਜਾਣੀ ਬੜਾ ਖੁਸ਼ ਹੋ ਰਹੀਆਂ ਹੁਣ ਜਾਂ ਕਹਿੰਦੇ ਹੁਣ ਸਾਨੂੰ ਫੋਟੋ ਤੇ ਦਿਖਾ ਦਿਓ ਤੁਸੀਂ ਕਿੱਦਾਂ ਚਲਾਉਂਦੇ?
ਹਾਂਜੀ। ਹਾਂਜੀ, ਜਦੋਂ ਵੀ ਜਾਈਦਾ ਹੈ ਜਿੱਦਾਂ ਇੰਡੀਆ ਦੇ ਵਿੱਚ ਤਾਂ ਸਾਰੀਆਂ ਮਿਲਦੀਆਂ ਤਾਂ ਉਦਾਂ ਕਹਿੰਦੀਆਂ ਹੁੰਦੀਆਂ ਵੀ ਫੋਟੋ ਐਡਾ, ਫੋਟੋ ਦੇਖ ਕੇ ਕਹਿੰਦੀਆਂ ਹੁੰਦੀਆਂ, ਐਡਾ ਵੱਡਾ ਟਰੇਲਾ, ਐਡਾ ਟਰੱਕ ਹੈ ਜਿਹੜਾ ਤੂੰ ਚਲਾਉਣੀ ਆ। ਹਾਂਜੀ, ਜਿੱਦਾਂ ਸਾਈਕਲ ਤੋਂ ਤਾਂ ਤੂੰ ਬਹੁਤ ਡਿੱਗ ਪੈਂਦੀ ਹੁੰਦੀ ਸੀ, ਐਡਾ ਟਰੇਲਾ ਕਿੱਦਾਂ ਚਲਾਉਣੀ ਆ।
ਗੁਰੂ ਪੰਥ ਖਾਲਸਾ ਜੀਓ, ਅੱਜ ਸਾਡੇ ਪੰਜਾਬ ਦੇ ਅੰਦਰ ਇੱਕ ਅਗਾਂਹ ਵਧੂ ਜ਼ਿਲ੍ਹਾ ਜਲੰਧਰ, ਜਿੱਥੇ ਕਪੂਰਥਲੇ ਦੇ ਕੋਲ ਰੇਲ ਕੋਚ ਫੈਕਟਰੀ ਔਰ ਰੇਲ ਕੋਚ ਫੈਕਟਰੀ ਦੇ ਨਾਲ ਹੀ ਪਿੰਡ ਸਿੱਧਵਾਂ ਦੁੰਨਾ, ਉੱਥੋਂ ਦੀ ਧਰਤੀ ਤੋਂ ਇੱਕ ਆਮ ਸਧਾਰਨ ਬੱਚੀ ਦੇ ਤੌਰ ਤੇ ਜੀਵਨ ਦੀ ਸ਼ੁਰੂਆਤ ਕਰਨ ਵਾਲੀ ਬੀਬੀ ਰਾਜਵਿੰਦਰ ਕੌਰ ਅੱਜ ਕਨੇਡਾ ਦੀਆਂ ਸੜਕਾਂ ਦੇ ਉੱਪਰ ਬੜੀ ਸ਼ਾਨੋ ਸ਼ੌਕਤ ਦੇ ਨਾਲ ਇੱਕ ਸਿੱਖੀ ਸਰੂਪ ਲੈ ਕੇ, ਗੁਰਮਤਿ ਵਾਲਾ ਸਰੂਪ ਲੈ ਕੇ, ਬਤੌਰ ਟਰੱਕ ਡਰਾਈਵਰ ਔਰ ਗੁੱਡ ਟਰੱਕ ਡਰਾਈਵਰ ਜੋ ਇੱਥੇ ਜੌਬ ਕਰ ਰਹੇ ਹਨ। ਜਦੋਂ ਸੜਕਾਂ ਦੇ ਉੱਪਰ ਬੀਬੀ ਰਾਜਵਿੰਦਰ ਕੌਰ ਵਰਗੀਆਂ ਰੂਹਾਂ ਅਤੇ ਹੋਰ ਗੁਰਸਿੱਖ ਪਿਆਰੇ ਵੱਖ-ਵੱਖ ਉਪਰਾਲੇ ਕਰਦੇ ਨੇ, ਖਿਆਲ ਆਉਂਦਾ ਹੋਵੇਗਾ ਕਿ ਕੌਣ ਕਹਿੰਦਾ ਹੈ ਕਿ ਸਿੱਖ ਪੰਥ ਵਿੱਚ ਕੋਈ ਚੰਗਾ ਨਹੀਂ ਹੋ ਰਿਹਾ। ਅੱਜ ਤੋਂ ਬਾਅਦ ਨੈਗੇਟਿਵਿਟੀ ਪਾਸ ਔਨ ਕਰਨੀ ਬੰਦ ਕਰੀਏ, ਪੋਜ਼ਿਟਿਵਿਟੀ ਪਾਸ ਔਨ ਕਰਨੀ ਸ਼ੁਰੂ ਕਰੀਏ। ਆਪ ਜੀ ਇਹ ਵੀਡੀਓ ਕਲਿੱਪ ਦੂਰ ਦੂਰ ਤੱਕ ਦਿਖਾ ਕੇ ਖਾਸ ਤੌਰ ਤੇ ਸਿੱਖ ਬੱਚੀਆਂ ਨੂੰ ਇਹ ਸੰਦੇਸ਼ ਦੇਣਾ, ਅੱਜ ਤੋਂ ਬਾਅਦ ਕੇਸਾਂ ਦੀ ਬੇਅਦਬੀ ਬੰਦ ਕਰੀਏ, ਨਿਤਨੇਮੀ ਬਣੀਏ, ਮਾਪਿਆਂ ਦੇ ਆਗਿਆਕਾਰੀ ਬਣੀਏ ਅਤੇ ਇੱਕ ਰੋਲ ਮਾਡਲ ਸਿੱਖ ਬੀਬੀਆਂ, ਬੀਬੀ ਬੇਬੇ ਨਾਨਕੀ ਜੀ ਵਾਂਗ, ਬੀਬੀ ਅਮਰੋ ਜੀ ਵਾਂਗ, ਮਾਤਾ ਭਾਗ ਕੌਰ ਵਾਂਗ ਅਸੀਂ ਕੁਝ ਵੱਖਰੇ ਉਪਰਾਲੇ ਕਰ ਦਿਖਾਈਏ।